ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਦਾ ਸਵਾਗਤ ਆਪਣੇ ਚੈਨਲ mehtabdairyfarm ਤੇ। ਅੱਜ ਦੀ ਵੀਡੀਓ ਬਣਾਉਣ ਲੱਗੇ ਆ ਪਿੰਡ ਰੋਖੇ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਦੋ ਪਸ਼ੂ ਵਿਖਾਵਾਂਗੇ, ਇੱਕ ਤੋਕੜ ਗੱਬਣ ਵਹਿੜ ਆ ਤੇ ਇੱਕ ਗੱਬਣ ਝੋਟੀ ਦਿਖਾਵਾਂਗੇ। ਤੇ ਆਪਾਂ ਪਹੁੰਚੇ ਆ ਬਾਈ ਕਰਨ ਦੇ ਕੋਲ ਤੇ ਆਜੋ ਕਰਦੇ ਆ ਬਾਈ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਵੀਰ ਜੀ, ਤੁਸੀਂ ਸੁਣਾਓ?
ਚੜ੍ਹਦੀ ਕਲਾ ਵੀਰ ਜੀ। ਬਈ ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਮੇਰਾ ਨਾਮ ਕਰਨ ਜੀ, ਪਿੰਡ ਰੋਖੇ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ, ਫੋਨ ਨੰਬਰ ਵੀ ਬੋਲ ਦਿਓ।
7710660885।
ਠੀਕ ਹੈ ਜੀ। ਤੇ ਆ ਬਾਈ ਵੈੜ ਦੇ ਬਾਰੇ ਦੱਸੀ ਹਾਂ, ਕਿੰਨਵਾਂ ਸੂਏ ਲਈ ਨੇ ਗੱਬਣ ਜੇ?
ਇਹ ਭਾਜੀ 4 ਮਹੀਨਿਆਂ ਦੀ ਗੱਭਣ ਜੇ ਤੇ 10 ਕਿਲੋ ਦੁੱਧ ਤਿਆਰ ਜੇ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ।
ਹਾਂਜੀ।
ਤੇ ਪਹਿਲੇ ਸੂਏ ਬਾਈ ਕਿੰਨਾ ਕੁ ਭਰਿਆ ਦੁੱਧ ਫਿਰ?
ਪਹਿਲੇ ਸੂਏ ਨੇ ਭਰਿਆ ਜੇ 14 ਕੁ ਕਿਲੋ।
ਠੀਕ ਹੈ ਜੀ। ਤੇ ਖੋਲਿਓ ਬਾਈ ਜੀ ਫਿਰ, ਖੋਲ ਕੇ ਵਿਖਾਈਏ।
ਹਾਂਜੀ। ਕੋਈ ਨਹੀਂ।
ਤੇ ਆਹ ਵਾਲੇ ਬਾਈ ਉਹਨਾਂ ਦੇ ਘਰ ਦੇ ਪਸ਼ੂ ਆ। ਤੇ ਕਰੋ ਫੇਸ ਕੁਆਲਿਟੀ ਚੈੱਕ।
ਲੈ ਜਾ।
ਤੇ 14 ਲੀਟਰ ਜਿਹੜਾ ਸੱਜਰ ਨੇ ਦੁੱਧ ਭਰਿਆ ਵਾ ਤੇ ਇਸ ਟਾਈਮ ਹੈਗੀ ਆ 4 ਮਹੀਨਿਆਂ ਦੀ ਚੈੱਕ ਪਾਸ ਤੇ 10 ਲੀਟਰ ਜਿਹੜਾ ਬਿਲਕੁਲ ਦੁੱਧ ਤਿਆਰ ਆ। ਤੇ ਕਰੋ ਥਣ ਲੇਵਾ ਬਹੁਤ ਹੀ ਚੰਗਾ ਵਾ ਤੇ ਹੈ ਵੀ ਕ੍ਰੋਸ ਦੇ ਵਿੱਚ ਆ ਤੇ ਕ੍ਰੋਸ ਪਸ਼ੂ ਤੁਹਾਨੂੰ ਪਤਾ ਗਰਮੀ 'ਚ ਗਾਂਹ ਚੱਲਣੇ ਆ।
ਲੈ ਆਓ।
ਘੁਮਾ ਲਓ ਬਾਈ ਜੀ। ਸਿੰਗ ਜ਼ਰੂਰ ਆ ਗਿਆ ਨਿੱਕਾ ਨਿੱਕਾ, ਬਾਕੀ ਦੁੱਧ ਨੂੰ ਚੰਗੀ ਆ। ਤੇ ਕਿੰਨੇ ਕੁ ਵਜੇ ਸਵੇਰੇ ਬਾਈ ਚੋਈ ਫਿਰ?
ਸਵੇਰੇ ਭਾਜੀ 6 ਵਜੇ ਚੋਈ ਜੇ ਸਵਖਤੇ।
ਅੱਛਾ, ਠੀਕ ਹੈ, ਠੀਕ ਹੈ ਜੀ।
ਹਾਂਜੀ, 6 ਤੋਂ 6 ਆਪਾਂ ਚੋਂਦੇ।
ਲਓ ਬਾਈ ਜੀ, ਸਵੇਰੇ 6 ਵਜੇ ਦੀ ਚਵਾਈ ਹੋਈ ਜੇ ਤੇ 11 ਕੁ ਦਾ ਟਾਈਮ ਹੋ ਗਿਆ ਇਸ ਟਾਈਮ ਤੇ ਹੋਰ ਹਿਸਾਬ ਨਾਲ ਕੋਈ ਵੀਰ ਭਰਾ ਅੰਦਾਜ਼ਾ ਲਾਵੇ। ਤੇ ਕੀ ਮੁੱਲ ਕਰਨਾ ਬਾਈ ਇਹਦਾ ਫਿਰ?
ਮੁੱਲ ਇਹਦਾ 35 ਜੇ।
ਅੱਛਾ ਜੀ।
ਹਾਂ ਨਾ ਜਿਹੜੀ 30,000 ਦੀ ਦੇ ਦਾਂਗੇ।
ਠੀਕ ਹੈ ਜੀ।
ਹਾਂਜੀ।
ਤੇ ਚਲੋ ਮੌਕੇ ਤੇ ਕਰ ਦਿਓ ਮਾਨਤਾਨ।
ਕੋਈ ਨਹੀਂ, ਹੋਰ ਮਾਨਤਾਨ ਕਰਾਂਗੇ, ਫੋਨ ਲਾਵੇ ਭੈਣ ਭਰਾ।
ਠੀਕ ਹੈ। ਇਧਰੋਂ ਬਾਈ ਜੀ ਦਿਖਾਇਓ ਨਾੜਾਂ ਨੂੜਾਂ ਜਿਹੜੀਆਂ ਹਵਾਨੇ ਤੇ ਬਹੁਤ ਹੀ ਆ ਗਈਆਂ ਚੰਗੀਆਂ ਤੇ ਥੋੜਾ ਜਿਹਾ ਡਰਦੀ ਸਾਡੇ ਕੋਲੋਂ।
ਡਰਦੀ ਏ।
ਠੀਕ ਹੈ, ਠੀਕ ਹੈ, ਚਲੋ ਕੋਈ ਗੱਲ ਨਹੀਂ। ਤੇ ਆ ਜਾਓ ਬਾਈ ਹੁਣ ਦੂਜੇ ਨੰਬਰ ਤੇ।
ਇਹਨੂੰ ਮਾੜਾ ਜਿਹਾ ਕੱਸ ਦੋ। ਇੱਕ ਦੋ ਮੜੀ।
ਸਟਾਰਟ ਕਰ ਦਿਓ ਬਾਈ ਥੋੜਾ। ਭਈਆ ਝੋਟੀ ਬਾਰੇ ਦੱਸੀ, ਕਿੰਨਵਾਂ ਸੂਆ ਸੂਣਾ ਨੇ?
ਇਹਨੇ ਭਾਜੀ ਦੂਜੇ ਸੂਏ ਸੂਣਾ ਜੇ ਤੇ ਮਹੀਨੇ ਕੁ ਦੀ ਹਜੇ ਕੱਚੀ ਜੇ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ।
ਹਾਂਜੀ।
ਲਓ ਬਾਈ ਜੀ, ਜੈਡ ਬਲੈਕ ਆ ਗਈ। ਤੇ ਪਹਿਲੇ ਸੂਏ ਦਾ ਬਾਈ ਮਿਲਕ ਰਿਕਾਰਡ ਕਿੰਨਾ ਕੁ ਜੇ?
ਪਹਿਲੇ ਸੂਏ ਨੇ 12 ਕੁ ਕਿਲੋ ਦੁੱਧ ਦਿੱਤਾ ਜੀ।
ਠੀਕ ਹੈ, ਠੀਕ ਹੈ। ਲਓ ਬਾਈ 12 ਲੀਟਰ ਜਿਹੜਾ ਪਹਿਲੇ ਸੂਏ ਦੁੱਧ ਭਰਿਆ ਵਾ ਤੇ ਪਿੱਠ ਪੁੜਾ ਬਹੁਤ ਹੀ ਚੌੜਾ ਵਾ। ਤੇ ਖੋਲੋ ਬਾਈ ਇਹਨੂੰ ਵੀ।
ਖੋਲਿਓ ਮੜੀ।
ਲਓ ਬਾਈ ਜੀ, ਖੋਲ ਕੇ ਤੁਹਾਨੂੰ ਹੁਣ ਵਿਖਾਉਂਦੇ ਆ। ਕੱਦ ਕਾਠ ਦੀ ਵੀ ਚੰਗੀ ਆ ਤੇ ਹੈ ਵੀ ਜੈਡ ਬਲੈਕ ਆ ਗਈ ਆ। ਕਰੋ ਜੀ ਫੇਸ ਕੁਆਲਿਟੀ ਚੈੱਕ ਤੇ ਸਿੰਗ ਸੁੰਗ ਬਹੁਤ ਹੀ ਚੰਗਾ ਲੱਗਾ ਵਾ। ਤੇ ਟਾਈਮ ਲੱਗ ਜੂਗੀ ਅਜੇ ਮਹੀਨੇ ਕੁ ਦੇ ਆਸ-ਪਾਸ ਕੋਈ। ਤੇ ਢਿੱਲਾਂ ਢੁੱਲਾਂ ਜਿਹੜੀਆਂ ਕਾਫੀ ਆ ਹਵਾਨੇ ਦੇ ਤੇ ਸੂਣ ਤੱਕ ਜਿਹੜਾ ਹਵਾਨਾ ਚੰਗਾ ਬਣਾ ਲੈਣਾ ਤੇ ਥਣਾਂ ਦਾ ਸਾਈਜ਼ ਗਿਆ ਵੀ ਬਹੁਤ ਚੰਗਾ ਵਾ। ਘੁਮਾ ਲਓ ਬਾਈ ਜੀ। ਲਓ ਵੀ ਕਰੋ ਚੈੱਕ ਤੁਸੀਂ ਫੇਸ ਕੁਆਲਿਟੀ ਤੇ ਪਿੱਠ ਪੁੜਾ ਵੀ ਬਹੁਤ ਚੰਗਾ ਵਾ। ਹਾਂਜੀ।
ਵਿਖਾ ਦਿੰਦੇ, ਵਿਖਾ ਦਿੰਦੇ।
ਉਹ ਵੀ ਲੱਗ ਜਦੋਂ ਤੁਹਾਨੂੰ ਚੈੱਕ ਕਰਾਉਂਦੇ ਆਪਾਂ ਥਣਾਂ ਦਾ ਸਾਈਜ਼ ਗੈਪ। ਇੱਧਰਲੀ ਸਾਈਡ ਤੋਂ ਮਾੜਾ ਜਿਹਾ ਦਿਖਾ ਦਿਓ। ਲਓ ਜੀ, ਲਾਗੇ ਤੋਂ ਕਰੋ ਚੈੱਕ।
ਠੀਕ ਠੀਕ।
ਤੇ ਕੀ ਮੁੱਲ ਬਾਈ ਇਹਦਾ ਫਿਰ?
ਇਹਦਾ ਮੁੱਲ 90 ਜੇ।
ਅੱਛਾ ਜੀ,
85,000 ਦੀ ਦੇ ਦਾਂਗੇ।
85 ਦੀ ਕਰ ਦਈਏ ਮਾਣ ਤਾਣ?
ਹਾਂਜੀ। ਦੱਸ ਦਿਓ, ਤੁਸੀਂ ਦੱਸ ਦਿਓ।
ਜਿੱਥੇ ਕਿ ਛੱਡ ਹੀ ਦੇਣੀ ਦੱਸ ਦਿਓ ਫਿਰ, ਜਿੱਥੇ ਕਿ ਛੱਡ ਹੀ ਦੇਣੀ ਜੇ।
ਤੁਸੀਂ ਦੱਸ ਦਿਓ।
80 ਦੀ ਜਾਣ ਦੀ ਮੈਂ ਦੇਣਾ।
ਜਾਣ ਦਿਓ, ਕੋਈ ਨਹੀਂ, 80 ਦੀ ਦੇ।
ਲਓ ਬਾਈ ਜੀ, 80,000 ਦੀ। ਤੇ ਜਿਹੜਾ ਵੀਰ ਭਰਾ ਕੋਈ ਸਾਂਭ ਵਾਲਾ ਲੈ ਜਾਊਗਾ ਤੇ ਝੋਟੀ ਨੇ ਦੁੱਧ ਚੰਗਾ ਚਵਾਈ ਜਾਣਾ ਵਾ। ਤੇ ਦੂਜੇ ਸੂਏ ਲਈ ਗੱਭਣ ਆ ਤੇ ਪਿੱਠ ਪੁੜਾ ਕਰੋ ਚੈੱਕ, ਬਹੁਤ ਹੀ ਚੰਗਾ ਲੱਗਾ ਵਾ। ਤੇ ਆ ਜਾਓ ਹੁਣ ਬਾਈ ਨੇ ਆਹ ਟੋਕਾ ਵੀ ਸੇਲ ਕਰਨਾ ਵਾ। ਤੇ ਜਿਹੜੇ ਵੀਰ ਭਰਾ ਦੇ ਫਿੱਟ ਆਉਂਦਾ ਸਾਰਾ ਸੈੱਟ ਹੀ ਦੇ ਦੇਣਾ ਬਾਈ ਉਹਨਾਂ ਨੇ। ਲਓ ਬਾਈ ਜੀ, ਆਹ ਦਿਖਾ ਦਿਓ ਜਰਾ ਘੁੰਮ ਫਿਰ ਕੇ। ਤੇ ਬਾਈ ਓਕੇ ਚੱਲਦਾ ਇੰਜਣ?
ਚਾਲੂ ਹਾਲਤੀ ਹੈ ਨਾ?
ਹਾਂਜੀ, ਓਕੇ ਚੱਲਦਾ।
ਠੀਕ ਹੈ, ਠੀਕ ਹੈ ਜੀ।
ਆ ਦੇ ਕਿਹੜਾ।
ਮਾਰ ਦੋ ਮਾੜੀ ਜਿਹੀ ਪੁਲੀ ਫਿਰ ਸਟਾਰਟ ਕਰਕੇ ਇੱਕ ਨਾ ਦਿਖਾਈ ਦਈਏ। ਤੇ ਜਿਹੜੇ ਵੀਰ ਭਰਾ ਦੇ ਆਉਂਦਾ ਫਿੱਟ ਤੇ ਲੱਗਿਆ ਲਗਾਇਆ ਸੈੱਟ ਦੇ ਦੇਣਾ ਬਾਈ ਉਹਨਾਂ ਨੇ। ਲਓ ਬਾਈ, ਸਟਾਰਟਿੰਗ ਸਟੂਟਿੰਗ ਬਹੁਤ ਹੀ ਚੰਗੀ ਆ ਸਾਰਾ ਸੈੱਟ ਹੀ ਬਾਈ ਉਹਨਾਂ ਨੇ ਦੇ ਦੇਣਾ ਵਾ। ਕਰ ਦੋ ਬੰਦ, ਕਰ ਦੋ ਬੰਦ।
ਨਾ ਨਾ, ਉਹਨੂੰ ਨਹੀਂ ਛੇੜਨਾ ਹੁੰਦਾ।
ਆ ਡਾਇਰੈਕਟ ਨਹੀਂ ਚੁੱਕੀ ਦਾ, ਸਾਰਾ ਖਿੱਲਰ ਜਾਣਾ।
ਇਹਨੇ ਪੁੱਟ ਦੇਣੇ ਟੋਕਾ।
ਲਓ ਬਾਈ ਜੀ, ਜਿਹੜੇ ਵੀਰ ਭਰਾ ਦੇ ਆਉਂਦਾ ਫਿੱਟ ਤੇ ਬਾਈ ਨਾਲ ਕਰ ਲਿਓ ਕੰਟੈਕਟ। ਤੇ ਬਾਈ ਨੰਬਰ ਇੱਕ ਵਾਰ ਫੇਰ ਬੋਲ ਦੀ ਆਪਣਾ।
ਮੁੱਲ ਮਾਲ ਦੱਸ ਦਿਓ ਇਹਦਾ।
ਇਹਦਾ ਮੁੱਲ ਫਿਰ ਫੋਨ ਤੇ ਕਰਨਾ ਕਿ ਜਾਂ?
ਇਹਦਾ ਮੁੱਲ 15 ਜੇ।
ਅੱਛਾ ਜੀ।
ਹਾਂ ਨਾ ਜਿਹੜਾ 13,000 ਦਾ ਦੇ ਦਾਂਗੇ ਦੋਵੇਂ ਚੀਜ਼ਾਂ।
ਲਓ ਬਾਈ ਜੀ ਜੋੜ।
ਬਾਕੀ ਕੋਈ ਫੋਨ ਲਾਵੇ, ਮਾਣ ਤਾਨ ਕਰਾਂਗੇ।
ਅੱਛਾ ਜੀ, ਠੀਕ ਹੈ, ਠੀਕ ਹੈ।
ਹਾਂਜੀ।
ਲਓ ਬਾਈ ਜੀ, ਬਿਲਕੁਲ ਹੀ ਨਾਰਮਲ ਰੇਟ ਬਾਈ ਨੇ ਦੱਸਤਾ ਤੇ ਮੌਕੇ ਤੇ ਹੋਰ ਵੀ ਮਾਣ ਤਾਨ ਬਾਈ ਕਹਿੰਦਾ ਕਿ ਕਰ ਦਾਂਗੇ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਕਿਸਾਨ ਵੀਰਾਂ ਭਰਾਵਾਂ ਦਾ।
ਨੰਬਰ।
ਨੰਬਰ ਲਾ ਦਿੰਦੇ ਇੱਥੇ।